ਆ ਜਾਓ ਕਰਨਾ ਜੀ, ਆ ਜਾਓ। ਚਲੋ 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 ਚਲੋ, ਕੋਈ ਆਰਾਮ ਨਾਲ ਧਿਆਨ ਨਾਲ, ਧਿਆਨ ਨਾਲ। ਕੋਈ ਨਾ, ਕੋਈ ਨਾ ਜੀ, ਕੋਈ ਨਾ।
ਮਹੀਨਾ ਹੋਇਆ।
ਮਹੀਨਾ ਹੋਇਆ। ਤੇ ਉਹ ਕੈਂਪ ਵਗੈਰਾ, ਕੈਂਪ 'ਚ ਸੀ ਇਹ?
ਹਾਂਜੀ, ਸਤਾਈ ਤਰੀਕ ਕੈਂਪ 'ਚ ਵੜੇ।
ਸੁਣਵਾਈ ਵਗੈਰਾ ਵੀ ਸ਼ੁਰੂ ਹੋਈ ਹੋਣੀ?
ਹਾਂਜੀ।
ਹਜੇ ਤੱਕ ਕੈਂਪ 'ਚ ਸੁਣਵਾਈ ਵੀ ਨਹੀਂ ਸ਼ੁਰੂ ਹੋਈ?
ਕੁਛ ਵੀ ਨਹੀਂ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ।
ਆ ਸਰਵਣ ਇਹਨਾਂ ਨੂੰ ਭੇਜ ਦੀ, ਮੰਮੀ ਨੂੰ
ਉਹ ਬਸ
ਹਾਂ।
ਭੇਜ ਇਹਨਾਂ ਨੂੰ।
ਸਾਨੂੰ ਪਤਾ ਵੀ ਨਹੀਂ ਲੱਗਾ, ਬੋਟ ਤੇ ਚਾੜਿਆ ਉਹਨਾਂ ਨੇ।
ਉੱਥੇ ਬਹਿ ਜਾਓ ਭਾਵੇਂ।
ਅੱਛਾ, ਤੇ ਕੈਂਪ 'ਚ ਹੋਰ ਵੀ ਸੀਗੇ ਬੰਦੇ?
ਬੈਠੋ ਬੈਠੋ।
ਹਾਂਜੀ, ਸਾਡੇ ਨਾਲ ਹੁਣ ਇੱਕ ਸੌ ਚਾਰ ਬੰਦੇ ਆਏ ਨੇ, ਸੱਤ ਫੈਮਿਲੀ ਸੀ ਤੇ ਬਾਕੀ ਮੁੰਡੇ ਕੁੜੀ।
ਤੇ ਜਦੋਂ ਤੁਸੀਂ ਕੈਂਪ 'ਚ ਸੀਗੇ, ਚਲੋ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਦੁਬਾਰਾ।
ਕੋਈ ਨਾ, ਹੌਸਲਾ ਰੱਖੀਦਾ ਪੁੱਤ, ਤੈਨੂੰ ਜਿੱਦਾਂ ਮੈਂ
ਤੇ
ਨਹੀਂ, ਉਹਨਾਂ ਨੇ ਫੋਨ ਕੁਛ ਨਹੀਂ ਦਿੱਤਾ, ਫੋਨ ਵੀ ਸਾਡੇ ਘੜੇ ਪਏ ਤੱਕ ਸਾਰਾ ਕੰਨਾਂ ਚੋਂ ਸਭ ਕੁਝ ਲਵਾ ਕੇ ਰੱਖ ਲਿਆ ਸੀ, ਬਸ ਇੱਕ ਵਾਲਪੇਪਰ ਦਿੰਦੇ।
ਫੈਸਿਲਿਟੀ ਦਿੱਤੀ ਨਹੀਂ।
ਉਹਦੇ ਕੱਚੇ ਵਾਲੇ।
ਕੱਚੇ ਨੇ, ਕੇਸ ਫੇਲ ਹੋ ਗਿਆ, ਅਪੀਲ ਲਾਈ ਗਈ। ਸਾਨੂੰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਜਦ ਪੁੱਛਦੇ ਕੁਛ ਨਹੀਂ ਹੋਏ, ਸਾਰਿਆਂ ਨੂੰ ਚੋਰੀ ਚਾੜਿਆ, ਪਤਾ ਹੀ ਨਹੀਂ ਲੱਗਾ। ਜਦੋਂ ਸਾਨੂੰ ਪਲੇਨ 'ਚ ਬਿਠਾਇਆ, ਆਰਮੀ ਵਾਲਾ ਪਲੇਨ ਸੀ, ਤੇ ਚ- ਅਹ ਉੱਥੇ ਬੈਗ ਤੇ ਟੈਗ ਲੱਗੇ ਵੇਖੇ ਕਿ ਅੰਮ੍ਰਿਤਸਰ ਦੇ, ਫਿਰ ਸਾਨੂੰ ਪਤਾ ਕਿ ਸਾਨੂੰ ਡਿਪੋਰਟ ਕੀਤਾ ਤੇ ਡੈਪੂਟੇਸ਼ਨ ਲਾਤੀ ਪੰਜ ਸਾਲ।
ਹਾਂ, ਚਲੋ ਕੋਈ ਨਹੀਂ।
ਕੋਈ ਨਾ, ਹੌਸਲੇ ਨਾਲ ਹੀ ਆ ਬੇਟਾ ਸਾਰਾ ਕੁਝ ਇਦਾਂ ਦੇ।
ਦੇਖੋ, ਮੈਂ ਤੇ ਹੁਣ ਗੱਲ ਇਹ ਹੈ ਵੀ ਨਵੀਂ ਨਵੀਂ ਸਰਕਾਰ ਬਣੀ ਹੈ, ਉਹਨਾਂ ਨੇ ਕੋਈ ਪੋਸਟ।
ਹਾਂਜੀ। ਅਸੀਂ ਦੋ ਵਾਰੀ ਲੀਗਲ ਟਰਾਈ ਕੀਤਾ ਵਾ, ਕੈਨੇਡਾ ਦਾ ਵੀ ਕੀਤਾ, ਤਿੰਨ ਵਾਰੀ ਕੀਤਾ, ਲਾਸਟ ਚਾਂਸ ਆ ਚੁੱਕਿਆ, ਨਹੀਂ ਤਾਂ ਅਸੀਂ ਟੋਟਲੀ ਨਹੀਂ ਸੀ ਮੰਨਦੇ।
ਹਾਂਜੀ, ਬਿਲਕੁਲ। ਹਾਂ, ਅੱਛਾ।
ਉਸ ਤੋਂ ਅੱਗੇ ਮੈਕਸੀਕੋ, ਮੈਕਸੀਕੋ ਨੇ ਐਂਟਰੀ ਨਹੀਂ ਦਿੱਤੀ, ਅਸੀਂ ਵਾਪਸ ਆ ਗਏ।
ਹਾਂ।
ਫਿਰ ਉੱਥੋਂ ਮੈਡਰਿਡ ਫਿਰ ਹਫਤਾ ਰਹੇ, ਫਿਰ ਸਾਨੂੰ ਉਹਨਾਂ ਨੇ ਅਹ, ਸਲਵਾਡੋਰ ਭੇਜਿਆ। ਸਲਵਾਡੋਰ ਤੋਂ ਫਿਰ ਟੈਕਸੀਆਂ ਤੇ ਉੱਧਰੋਂ ਆਏ ਹਾਂ, ਬਾਰਡਰ ਕ੍ਰੋਸ ਕੀਤਾ ਗੁਆਟੇਮਾਲਾ, ਕੈਨਕੂਨ ਤੇ ਮੈਕਸੀਕੋ ਸਿਟੀ। ਫਿਰ ਹੁਣ ਅਮਰੀਕਾ ਦਾ ਬਾਰਡਰ ਕ੍ਰੋਸ ਸਤਾਈ ਤਰੀਕ ਕੀਤਾ ਸੀ। ਹਾਂਜੀ।
ਚਲੋ ਕੋਈ ਨੀ, ਹੌਸਲੇ ਨਾਲ ਪੁੱਤ, ਠੀਕ ਹੈ, ਹੋ ਜਾਊਗਾ ਠੀਕ।
ਕੋਈ ਨਹੀਂ, ਗੱਲ ਇਹ ਆ ਵੀ ਬਾਕੀ ਆਪਣਾ ਨਾ ਜੋ ਕਹਿੰਦੇ ਆ ਵੀ ਪਰਿਵਾਰ ਚ ਆਏ ਆ ਤੁਸੀਂ, ਮੁੜ ਕੇ ਠੀਕ ਠਾਕ ਆ ਗਏ ਆ, ਗਾਂਹ ਫੇਰ ਸਹੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਚਲੋ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਜਲਦੀ ਜੁੜਾ ਕਰਨਾ ਪ੍ਰਭ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।
ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ 'ਚ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ ਉੱਥੇ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਜਿਹੜਾ ਉੱਥੋਂ ਡਿਪੋਰਟ ਹੋ ਕੇ ਵਾਪਸ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਰਹੇ।
ਕੋਈ
ਚਲੋ, ਗਏ ਸੀ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ ਮਤਲਬ ਕਿ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ ਇੱਕ ਸੌ ਚਾਰ ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
ਅਮਰੀਕਾ ਤੋਂ ਡਿਪੋਰਟ ਹੈ ਕਿ ਇਹ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨੇ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਅਹ ਜਿਹੜੇ ਅਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ, ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ ਛੇ ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ ਕਪੂਰਥਲਾ ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ ਅਹ, ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਪਤਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਅ, ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਅ, ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਇੱਥੋਂ ਆਏ।